ਬੀਤੀ ਕੱਲ ਸ਼ਾਮ ਕਰੀਬ ਪੰਜ ਵਜੇ ਹਿਮਾਚਲ ਦੇ ਮੰਡੀ ਤੋਂ ਨਵੀਂ-ਨਵੀਂ ਚੁਣੀ ਭਾਜਪਾ ਦੀ ਐਮਪੀ ਕੰਗਣਾ ਰਣੌਤ ਨੂੰ ਚੰਡੀਗੜ੍ਹ ਦੇ ਏਅਰਪੋਰਟ ਉੱਤੇ C I S F ਮੁਲਾਜ਼ਮ ਕੁਲਵਿੰਦਰ ਕੌਰ ਵੱਲੋਂ ਥੱਪੜ ਮਾਰਨ ਦੀ ਘਟਨਾ ਸਾਹਮਣੇ ਆਈ ਸੀ, ਜਿਸ ਦੀ ਖਬਰ ਸੁਣਦੇ ਹੀ ਕਿਸਾਨ ਜਥੇਬੰਦੀਆਂ ਤੇ ਹੋਰ ਪੰਜਾਬ ਹਿਤੈਸ਼ੀ ਲੋਕਾਂ ਨੇ ਕੁਲਵਿੰਦਰ ਕੌਰ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ ਹੈ। ਟੀਵੀ ਚੈਨਲਾਂ ਦੀਆਂ ਖਬਰਾਂ ਤੋਂ ਪਤਾ ਲੱਗਦੇ ਹੀ ਕੁਲਵਿੰਦਰ ਕੌਰ ਦਾ ਪਰਿਵਾਰ ਵੀ ਮੀਡੀਆ ਦੇ ਕੈਮਰੇ ਅੱਗੇ ਆਇਆ ਹੈ। ਉਹਨਾਂ ਨੇ ਖਦਸ਼ਾ ਜਤਾਇਆ ਹੈ ਕਿ ਕੁਲਵਿੰਦਰ ਕੌਰ ਅਤੇ ਉਸ ਦੇ ਬੱਚਿਆਂ ਦੇ ਨਾਲ ਕੋਈ ਭਾਣਾ ਵਾਪਰ ਸਕਦਾ। ਇਸੇ ਗੱਲ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਤੜਕਸਾਰ ਹੀ ਚੰਡੀਗੜ੍ਹ ਜਾਣ ਦਾ ਫੈਸਲਾ ਕੀਤਾ ਹੈ। ਜਾਣ ਤੋਂ ਪਹਿਲਾਂ ਮੀਡੀਆ ਨੂੰ ਜੋ ਕਿਹਾ, ਉਹ ਸੁਣੋ।
ਦੇਖੋ ਜੀ, ਜਿਹੜੀ ਅੱਜ ਇਹ ਘਟਨਾ ਘਟੀ ਆ, ਅ, ਸਾਨੂੰ ਵੀ ਮੀਡੀਆ ਰਾਹੀਂ ਜਿਹੜਾ ਉਹ ਪਤਾ ਲੱਗਾ ਵਾ, ਸਾਡੀ ਕੋਈ ਫੋਨ ਤੇ ਗੱਲਬਾਤ ਨਹੀਂ ਹੋਈ ਔਰ ਸਾਨੂੰ ਉੱਥੇ ਪਤਾ ਲੱਗਾ, ਜਿਹੜੀ ਹੁਣ ਸਾਡੇ ਕੋਲ ਜਾਣਕਾਰੀ ਆ ਕਿ ਉਹਨਾਂ ਦੀ ਸਿਕਿਉਰਿਟੀ ਦੀ ਉੱਥੇ ਡਿਊਟੀ ਆ ਤੇ ਸਿਕਿਉਰਿਟੀ ਨੂੰ ਲੈ ਕੇ ਉਹਨਾਂ ਨੇ ਕਿਹਾ ਵੀ ਆਪਣਾ ਤੁਸੀਂ ਫੋਨ ਵੀ ਚੈੱਕ ਕਰਾਓ, ਉਹਦੀ ਜਿਹੜਾ ਸਕੈਨਰ ਦੇ ਵਿੱਚ ਦੀ ਲੰਘਾਉਂਦੇ ਆ ਪਰਸ ਵੀ, ਉਹ ਤੋਂ ਤੂੰ ਤੂੰ ਮੈਂ ਮੈਂ ਜਿਹੜੀ ਉਹ ਹੋਈ ਆ, ਉਹਦੇ ਵਿੱਚੋਂ ਹੀ ਸਾਰਾ ਕੁਝ ਹੀ ਹੋਇਆ।
ਇਸ ਵਿਚਾਲੇ ਉਹਨਾਂ ਦਾ, ਤੁਹਾਡੀ ਭੈਣ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਹੈ ਕਿ ਅ, ਜਿਹੜਾ ਅ, ਕੰਗਣਾ ਦੇ ਬਾਰੇ ਉਹਨਾਂ ਨੇ ਕਿਹਾ ਕਿ ਸੌ ਸੌ ਰੁਪਏ ਦਿਹਾੜੀ ਤੇ ਦੱਸਦੇ ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਮੋਰਚੇ ਦੇ ਵਿੱਚ ਸ਼ਾਮਲ ਹੁੰਦੀਆਂ ਸੀ, ਇਹ ਵੀ ਗੱਲ ਉਹਨਾਂ ਨੇ ਕਹੀ ਹੈ।
ਦੇਖੋ, ਜਦੋਂ ਅਹ, ਤੂੰ ਤੂੰ ਮੈਂ ਮੈਂ ਹੋ ਗਈ ਤੇ ਕੰਗਨਾ ਰਣੌਤ ਜੀ ਬਹੁਤ ਮਾੜਾ ਚੰਗਾ ਜਿਹੜਾ ਉਹ ਕਿਸਾਨਾਂ ਬਾਰੇ, ਸਾਡੀਆਂ ਧੀਆਂ ਭੈਣਾਂ ਬਾਰੇ ਬੋਲਦੀ ਰਹੀ ਆ ਕਿ ਟਕੇ ਟਕੇ ਤੇ ਅਹ, ਟਕੇ ਟਕੇ ਦੀਆਂ ਬੀਬੀਆਂ ਸੌ ਸੌ ਰੁਪਈਏ ਦਿਹਾੜੀ ਆਉਂਦੇ ਆ, ਤੇ ਫਿਰ ਉਹਦੇ ਭਾਵਨਾਵਾਂ ਦੇ ਵਿੱਚੋਂ ਜਿਹੜਾ ਵਾ ਇਹ ਸਾਰਾ ਕੁਝ ਹੋਇਆ ਵਾ। ਇਹ ਸੁਭਾਵਿਕ ਆ, ਜਦੋਂ ਤੁਸੀਂ ਕਿਸੇ ਦੀ ਮਾਂ ਭੈਣ ਨੂੰ ਮਾੜਾ ਬੋਲੋਗੇ, ਜਦੋਂ ਤੁਸੀਂ ਉਹਨਾਂ ਦੇ ਭਰਾਵਾਂ ਪ੍ਰਤੀ ਮਾੜਾ ਬੋਲੋਗੇ, ਤੇ ਇਹ ਫਿਰ ਸੁਭਾਵਿਕ ਹੀ ਆ ਵੀ ਕਿਤੇ ਨਾ ਕਿਤੇ ਅਹ, ਹੋ ਜਾਂਦਾ ਇੱਦਾਂ।
ਕੀ ਲੱਗਦਾ ਹੈ ਕਿ ਅ, ਕਿਸਾਨੀ ਸੰਘਰਸ਼ ਦੇ ਨਾਲ ਲਗਾਤਾਰ ਜੁੜੇ ਹੁੰਦੇ, ਤੁਹਾਡੇ ਨਾਲ ਗੱਲਬਾਤ ਕਰਦੇ ਹੁੰਦੇ ਜਦੋਂ ਜਾਂਦੇ ਸੀ ਇੱਥੇ ਜਾਂ ਕੋਈ ਹੋਰ ਗੱਲਬਾਤ?
ਦੇਖੋ, ਕੋਈ ਬਾਹਲੀ ਅ, ਲੰਬੀ ਚੌੜੀ ਇੱਥੇ ਸਾਡੀ ਉਹਨਾਂ ਨਾਲ ਵਿਚਾਰ ਨਹੀਂ ਹੁੰਦੀ, ਪਰ ਸੋਸ਼ਲ ਮੀਡੀਆ ਜ਼ਮਾਨਾ ਵਾ, ਮੀਡੀਆ ਜ਼ਮਾਨਾ ਵਾ, ਉੱਥੇ ਸਾਰਾ ਕੁਝ ਪਤਾ ਲੱਗਦਾ ਵੀ ਕੌਣ ਚੰਗਾ ਤੇ ਕੌਣ ਮਾੜਾ ਵਾ, ਕੌਣ ਅ, ਕੀ ਬੋਲ ਰਿਹਾ, ਕੌਣ ਕੀ ਨਹੀਂ ਬੋਲ ਰਿਹਾ।
ਅੱਜ ਕੋਈ ਤੁਹਾਡੇ ਨਾਲ ਗੱਲਬਾਤ ਹੋਈ ਉਹਨਾਂ ਦੀ?
ਨਹੀਂ, ਅੱਜ ਨਹੀਂ ਕੋਈ ਗੱਲਬਾਤ ਹੋਈ।
ਕੰਗਨਾ ਰਣੌਤ ਨੇ ਇੱਕ ਵੀਡੀਓ ਜਾਰੀ ਕੀਤੀ ਹੈ ਕਿ ਪੰਜਾਬ 'ਚ ਅੱਤਵਾਦ ਫੇਰ ਦੁਬਾਰਾ ਫੈਲ ਰਿਹਾ, ਇਸ ਨੂੰ ਕਿਸ ਤਰ੍ਹਾਂ ਦੇਖਦੇ?
ਜਦੋਂ ਉਹਨਾਂ ਕੋਲ ਹੋਰ ਕੁਝ ਨਹੀਂ ਹੁੰਦਾ ਤੇ ਉਹਨਾਂ ਨੇ ਅੱਗ ਲਾਓ ਜਿਹੜਾ ਬਿਆਨ ਉਹ ਦੇਣਾ ਹੀ ਹੁੰਦਾ। ਇਹ ਤੋਂ ਪਹਿਲਾਂ ਵੀ ਬਹੁਤ ਕੁਝ ਉਹ ਬੋਲਦੇ ਰਹੇ ਆ, ਤੇ ਇਹ ਤੇ ਕੋਈ ਵੱਡੀ ਗੱਲ ਨਹੀਂ ਜੇ ਉਹਨਾਂ ਨੇ ਅੱਜ ਕਹਿਤਾ ਵੀ ਅ, ਪੰਜਾਬ ਦੇ ਵਿੱਚ ਅੱਤਵਾਦ ਪੈਦਾ ਹੋ ਰਿਹਾ ਵਾ, ਦੂਜਾ ਤੀਜਾ, ਉਹ ਤਾਂ ਪਹਿਲਾਂ ਵੀ ਬਿਆਨ ਦਿੰਦੇ ਆਏ ਆ।
ਉਹਨਾਂ ਤੁਹਾਡੀ ਸਿਸਟਰ ਦੇ ਖਿਲਾਫ ਲਿਖਤੀ ਸ਼ਿਕਾਇਤ ਵੀ ਕੀਤੀ ਹੈ ਵਿਭਾਗ 'ਚ, ਕੀ ਕਹਿਣਾ?
ਚਲੋ ਠੀਕ ਆ, ਜਿਹੜੀ ਉਹ ਇਨਕੁਆਰੀ ਦੇ ਵਿੱਚ ਜੋ ਆਊਗਾ ਤੇ ਅ, ਕੋਈ ਗੱਲ ਨਹੀਂ।
ਕੁਛ ਕਾਰਵਾਈ ਦਾ ਡਰ ਸਤਾ ਰਿਹਾ ਕਿ ਅ, ਤੁਹਾਡੇ ਦੇ ਉੱਤੇ ਵੀ ਕਾਰਵਾਈ ਹੋ ਸਕਦੀ ਹੈ?
ਬਿਲਕੁਲ ਨਹੀਂ, ਇੱਕ ਆਨੇ ਦਾ ਵੀ ਨਹੀਂ।
ਜਥੇਬੰਦੀ ਵੱਲੋਂ ਕੋਈ ਰੂਟ ਪਲਾਨ ਤਿਆਰ ਕੀਤਾ ਗਿਆ ਅੱਗੇ?
ਉਹ ਉਹ ਅਸੀਂ ਸਾਰਾ ਜਿਹੜਾ ਉਹ ਕੱਲ੍ਹ ਨੂੰ ਤੁਹਾਨੂੰ ਦੱਸ ਦਾਂਗੇ। ਜਥੇਬੰਦੀ ਨਾਲ ਖੜੀ ਆ, ਡਟ ਕੇ ਖੜੀ ਹੋਈ ਆ। ਜਥੇਬੰਦੀ ਵੀ ਖੜੀ ਹੋਈ ਆ, ਹੋਰ ਵੀ ਸੰਸਥਾ ਜਿਹੜੀਆਂ ਉਹ ਖੜੀਆਂ ਹੋਈਆਂ, ਜੋ ਅਸੀਂ ਵੇਖ ਰਹੇ ਹਾਂ।
ਇੱਕ ਵੀ ਬੱਚਾ ਜ਼ਿਕਰ ਕਰ ਰਹੇ ਸੀ ਬੱਚਾ ਪਤਾ ਲੱਗ।
ਹਾਂ, ਅਸੀਂ ਬੱਚਿਆਂ ਦਾ ਤਾਂ ਜ਼ਿਕਰ ਕਰ ਰਹੇ ਹਾਂ ਬਾਰ-ਬਾਰ ਵੀ ਅਜੇ ਤੱਕ ਮੀਡੀਆ ਨੇ ਅਹ, ਬੱਚੇ ਜਿਹੜੇ ਉਹ ਨਹੀਂ ਦਿਖਾਏ। ਛੋਟੇ ਬੱਚੇ ਆ, ਨੌਂ ਸਾਲ ਦੀ ਗੁੜੀਆ ਵਾ, ਨੌਂ ਦਸ ਦੀ, ਪੰਜ ਛੇ ਸਾਲ ਦਾ ਕਾਕਾ ਵਾ, ਤੇ ਉੱਥੇ ਭਾਜੀ ਤੇ ਸ- ਅਹ, ਭੈਣ ਦੋਵੇਂ ਜਿਹੜੇ ਆ ਉਹ ਰਹਿੰਦੇ ਆ, ਹੋਰ ਕੋਈ ਉੱਥੇ ਨਹੀਂ ਹੈਗਾ। ਤੇ ਅਸੀਂ ਚਾਹੁੰਦੇ ਆ ਵੀ ਮੀਡੀਆ ਸਾਨੂੰ ਇੱਕ ਨਾ ਬੱਚੇ ਜ਼ਰੂਰ ਦਿਖਾਵੇ ਵੀ ਉਹ ਕਿਹਦੇ ਸਪੁਰਦ ਆ।
ਜਿਹੜੇ ਪਰਿਵਾਰ ਆ, ਜਿਹੜਾ ਵਿਆਹ ਕਦੋਂ ਕੁ ਹੁੰਦਾ ਹੈ ਉਹਦਾ, ਕਿਹੜੇ ਪਰਿਵਾਰ ਦੇ ਵਿੱਚ ਵਿਆਹ ਹੁੰਦਾ ਹੈ, ਕਿੰਨੇ ਕੁ ਮ- ਸਾਲ ਹੋ ਗਏ ਵਿਆਹ ਹੋਏ?
ਇਹ ਚੌਦਾਂ ਪੰਦਰਾਂ ਦੇ ਵਿੱਚ ਮੇਰੇ ਸਾਹ ਵਿਆਹ ਹੁੰਦਾ।
ਹਾਂਜੀ।
ਤੇ ਜਿਹੜੇ ਇਹਨਾਂ ਦੇ ਪਤੀ ਨੇ, ਉਹ ਕੀ ਕਰਦੇ ਨੇ?
ਉਹ ਉਹ ਵੀ ਇਸੇ ਮਹਿਕਮੇ ਦੇ ਵਿੱਚ ਹੀ ਹੈ। ਹਾਂਜੀ, ਉਹਨਾਂ ਦੀ ਡਿਊਟੀ ਵੀ ਉੱਥੇ ਹੀ।
ਹੁਣ ਅ, ਜਿਹੜੀ ਲਿਖਤੀ ਸ਼ਿਕਾਇਤ ਹੈ, ਇੱਕ ਮੌਜੂਦਾ ਐਮਪੀ ਦੇ ਉੱਤੇ ਜਿਹੜਾ ਇਹੋ ਜਿਹਾ ਵਤੀਰਾ ਹੋਣਾ, ਕਿਉਂਕਿ ਸੁਰੱਖਿਆ ਦੇ ਵਿੱਚ ਉਹ ਖੁਦ ਤੈਨਾਤ ਨੇ ਤੇ ਸੁਰੱਖ- ਅ, ਖੁਦ ਜੇ ਸੁਰੱਖਿਆ ਭੰਗ ਕਰਦੇ ਨੇ, ਤੇ ਕੀ ਲੱਗਦਾ ਕੀ ਹੈ?
ਦੇਖੋ ਜੀ, ਤੁਸੀਂ ਮੈਨੂੰ ਬਾਰ-ਬਾਰ ਸਵਾਲ ਕਰ ਰਹੇ ਹੋ। ਜਦੋਂ ਜਿਹੜੇ ਜਿਹੜੇ ਐਮਪੀ ਆ ਜਾਂ ਵੱਡੇ ਅਹੁਦੇ ਤੇ ਆ, ਉਹਨਾਂ ਨੂੰ ਵੀ ਆਪਣੇ ਸ਼ਬਦਾਂ ਦੀ ਜਿਹੜੀ ਉਹ ਮਰਿਆਦਾ ਰੱਖਣੀ ਚਾਹੀਦੀ ਆ। ਇਹ ਥੋੜਾ ਵੀ ਜੋ ਮੂੰਹ ਚਾਹੋ, ਸਾਡੀਆਂ ਧੀਆਂ ਭੈਣਾਂ, ਸਾਡੀਆਂ ਮਾਵਾਂ ਨੂੰ ਟਕੇ ਟਕੇ ਦੇ ਦੱਸੋ, ਤੇ ਫਿਰ ਭਾਵਨਾਵਾਂ ਤੇ ਕਿਤੇ ਨਾ ਕਿਤੇ ਭਾਈ ਭੜਕ ਜਾਂਦੀਆਂ ਵਾ। ਇਹ ਪਹਿਲਾਂ ਸਿਕਿਉਰਿਟੀ ਤੋਂ ਗੱਲ ਹੋਈ ਆ, ਇਹ ਬਾਅਦ ਦੇ ਵਿੱਚ ਸਾਰਾ ਕੁਝ ਹੋਇਆ ਵਾ, ਜੋ ਸਾਨੂੰ ਮੀਡੀਆ ਰਾਹੀਂ ਪਤਾ ਲੱਗ ਰਿਹਾ।
ਹੁਣ ਕੀ ਮੰਗ ਕੀ ਕਰਨਾ ਚਾਹੁੰਦੇ ਹੋ?
ਮੰਗ ਦੇਖੋ ਜੀ, ਸਵੇਰ ਤਾਂ ਹੀ ਪਤਾ ਲੱਗੂ ਕਲੀਅਰ। ਅਸੀਂ ਜਾਂਦੇ ਆ, ਪਤਾ ਕਰਦੇ ਆ ਵੀ ਕੀ ਘਟਨਾ ਵਾਪਰੀ ਆ, ਕੀ ਨਹੀਂ ਆ, ਉਹ ਜਿਹੜੀ ਉਹਦੀ ਜਾਂਚ ਹੋਣੀ ਚਾਹੀਦੀ ਹੈ।
ਘਟਨਾਕ੍ਰਮ ਤੋਂ ਬਾਅਦ ਕੋਈ ਗੱਲਬਾਤ ਹੋਈ ਤੁਹਾਡੀ?
ਬਿਲਕੁਲ ਨਹੀਂ ਹੋਈ।
ਕਾਰਨ ਕੀ ਰਿਹਾ, ਗੱਲਬਾਤ ਕਿਉਂ ਨਹੀਂ ਹੋ ਸਕੀ?
ਉਹਨਾਂ ਦਾ ਕੋਈ ਫੋਨ ਫਾਨ ਖੋਹ ਲਿਆ, ਉਹ ਅਸੀਂ ਲਾਉਂਦੇ ਰਹੇ, ਚੁੱਕਦੇ ਨਹੀਂ।
ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਈਏ ਕਿ ਇਸ ਘਟਨਾ ਤੋਂ ਬਾਅਦ ਕੁਲਵਿੰਦਰ ਕੌਰ ਤੇ ਸਖਤ ਕਾਰਵਾਈ ਕਰਦਿਆਂ ਉਸ ਨੂੰ ਸਸਪੈਂਡ ਕਰ ਦਿੱਤਾ। ਇਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਨੇ ਉਸ ਨੂੰ ਹਿਰਾਸਤ ਵਿੱਚ ਲਿਆ। ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ 'ਚ ਪੰਜਾਬ ਦੇ ਵਕੀਲ ਸੰਗਠਨਾਂ ਵੱਲੋਂ ਕੁਲਵਿੰਦਰ ਕੌਰ ਖਿਲਾਫ ਹੋਈ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਦੱਸਿਆ ਜਾ ਰਿਹਾ। ਉਹਨਾਂ ਮੁਤਾਬਕ ਚੰਡੀਗੜ੍ਹ ਏਅਰਪੋਰਟ ਦਾ ਐਂਟਰੀ ਗੇਟ ਪੰਜਾਬ ਦੇ ਵਿੱਚ ਪੈਂਦਾ ਹੈ, ਯਾਨੀ ਕਿ ਪੰਜਾਬ ਦੀ ਹਦੂਦ ਦੇ ਅੰਦਰ ਪੈਂਦਾ ਹੈ। ਇਸ ਲਈ ਚੰਡੀਗੜ੍ਹ ਪੁਲਿਸ ਨੂੰ ਕੁਲਵਿੰਦਰ ਕੌਰ ਨੂੰ ਗ੍ਰਿਫਤਾਰ ਕਰਨ ਦਾ ਕੋਈ ਹੱਕ ਨਹੀਂ। ਉਹਨਾਂ ਅਨੁਸਾਰ ਚੰਡੀਗੜ੍ਹ ਪੁਲਿਸ ਵੱਲੋਂ ਇਹ ਕਾਰਵਾਈ ਕਿਸੇ ਪਾਰਟੀ ਦੇ ਦਬਾਅ ਹੇਠ ਆ ਕੇ ਕੀਤੀ ਗਈ ਹੈ। ਵਕੀਲਾਂ ਦੇ ਮੁਤਾਬਕ ਚੰਡੀਗੜ੍ਹ ਪੁਲਿਸ ਨੂੰ ਥੱਪੜ ਵਰਗੇ ਛੋਟੇ ਅਪਰਾਧ ਲਈ ਬਿਨਾਂ ਕੋਰਟ ਦੀ ਇਜਾਜ਼ਤ ਦੇ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ। ਇਸ ਕਾਰਨ ਚੰਡੀਗੜ੍ਹ ਪ੍ਰਸ਼ਾਸਨ ਨੂੰ ਅਦਾਲਤ ਵਿੱਚ ਜਵਾਬ ਦੇਣਾ ਪਵੇਗਾ। ਇਸ ਦੇ ਨਾਲ ਹੀ ਦੱਸ ਦਈਏ ਕਿ ਇਸ ਘਟਨਾ ਦੀ ਵੀਡੀਓ ਵਾਇਰਲ ਹੋਈ ਤਾਂ ਕੁਲਵਿੰਦਰ ਕੌਰ ਨੇ ਦੱਸਿਆ ਕਿ ਕਿਸਾਨ ਅੰਦੋਲਨ ਬਾਰੇ ਬੋਲਦਿਆਂ ਕੰਗਣਾ ਨੇ ਬਿਆਨ ਦਿੱਤਾ ਸੀ। ਕੰਗਣਾ ਨੇ ਕਿਹਾ ਸੀ ਕਿ ਧਰਨੇ ਦੇ ਵਿੱਚ ਔਰਤਾਂ ਨੂੰ ਸੌ ਸੌ ਰੁਪਏ ਦੇ ਕੇ ਸ਼ਾਮਲ ਕੀਤਾ ਗਿਆ, ਜਿਸ ਕਾਰਨ ਉਸ ਨੇ ਇਹ ਕਦਮ ਚੁੱਕਿਆ। ਕੁਲਵਿੰਦਰ ਕੌਰ ਦਾ ਕਹਿਣਾ ਹੈ ਕਿ ਉਸ ਧਰਨੇ ਦੇ ਵਿੱਚ ਉਹਨਾਂ ਦੀ ਮਾਤਾ ਵੀ ਸੀ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।